ਅੱਜ ਜੀ ਕਮੇਟੀ ਵਾਲੇ ਮਾੜਾ ਜਿਹਾ ਕਹਿ ਕੇ ਗਏ ਸੀ, ਕਹਿੰਦੇ ਵੀ ਦੋ ਦੋ ਫੁੱਟ ਨਾ ਮਾੜਾ ਜੀ ਥੱਲੇ ਲਾ ਕੇ ਲਾ ਲਿਆ ਕਰੋ ਰੇਹੜੀ। ਕੋਈ ਨਹੀਂ ਜੀ, ਅਸੀਂ ਦੋ ਦੋ ਤਿੰਨ ਫੁੱਟ ਪਿੱਛੇ ਕਰ ਲਾਂਗੇ।
ਪਹਿਲਾਂ ਤੁਹਾਨੂੰ ਦੱਸਿਆ ਹੋਇਆ
ਹਾਂਜੀ, ਕੱਲ੍ਹ ਮਾੜਾ ਜਿਹਾ ਅਲੌਸਮੈਂਟ ਕਰਕੇ ਗਏ ਸੀ, ਅਸੀਂ ਉਹ 'ਤੇ ਅਮਲ ਕੀਤਾ ਸੀ। ਅੱਜ ਦੋ ਢਾਈ ਫੁੱਟ ਪਹਿਲੇ ਹੀ ਪਿੱਛੇ ਕਰਕੇ ਲਾਈ ਸੀ। ਕੋਈ ਗੱਲ ਨਹੀਂ, ਅੱਜ ਵੀ ਕਹਿ ਗਏ ਅਸੀਂ ਹੋਰ ਪਿੱਛੇ ਕਰ ਲਾਂਗੇ, ਪਰ ਸਾਡਾ ਰੁਜ਼ਗਾਰ ਨਾ ਖੋਹੋ ਜੀ, ਅਸੀਂ ਜਵਾਕ ਪਾਲਦੇ ਹਾਂ ਛੋਟੇ ਛੋਟੇ।
ਕਿ ਤੁਹਾਡੀਆਂ ਰੇਹੜੀਆਂ ਕਰਕੇ ਜਿਹੜੇ ਟ੍ਰੈਫਿਕ 'ਚ ਪਹਿਲਾਂ ਹੀ ਪੈਂਦਾ
ਨਹੀਂ ਨਹੀਂ, ਅੜਿੱਕਾ ਤਾਂ ਪੈਂਦਾ ਜੀ, ਅਸੀਂ ਵੀ ਮੰਨਦੇ ਹਾਂ ਅੜਿੱਕਾ ਪੈਂਦਾ, ਅਸੀਂ ਪਹਿਲਾਂ ਹੀ ਪਿੱਛੇ ਕਰਕੇ ਲਾ ਲੈਂਦੇ ਹਾਂ। ਯਾਨੀ ਕਿ ਅਸੀਂ ਅਮਲ ਕਰਾਂਗੇ, ਹੁਣ ਅੜਿੱਕਾ ਦੁਬਾਰਾ ਨਹੀਂ ਆਉਣ ਦੇਵਾਂਗੇ, ਵੀ ਦੁਬਾਰਾ ਕਹਿਣ ਦਾ ਮੌਕਾ ਨਹੀਂ ਦੇਵਾਂਗੇ।
ਕੀ ਹੋਇਆ ਅੱਜ? ਕੌਣ ਆਇਆ ਸੀ ਨਗਰ ਕੁੱਤਾ दुकाने वाले?
ना, कम, कम, कमेटी वाले आए सी भाई।
क्या बोले थे?
कोई ना, वो कहते कि रेडी और तो ले जाओ।
कहाँ खड़ी है तुम्हारी रेड़ी?
हाँ, दुकान का गया।
तुम्हें पहले कहा था उनको ने पहले बताया था भी आज उठाने आएंगे रेडी वगैरह?
ना, किसी ने नहीं बताया।
कुछ भी नहीं बताया?
ना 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 भाई, किसी ने कुछ नहीं बताया।
फिर आज क्या कह के गए आपको?
कौन?
रेडी कमेटी वाले क्या कह के गए हैं?
वो कहेगा रेडी ले आओ रे, तो
फिर आप क्या करोगे अब?
कि अगर वो पीछे करके चल जूगा कम।
आपने कोई किराए किराए पे लिए शॉप शूप कोई?
दुकान तो है नहीं, पर किराया भरना दुकान का, मतलब पैसे देना और लान दे।
अच्छा ਅੱਛਾ। ਇੰਸਪੈਕਟਰ ਸਾਹਿਬ, ਅੱਜ ਜਿਹੜੀ ਇਨਕਰੋਚਮੈਂਟ ਸ਼ਹਿਰ ਦੇ ਵਿੱਚ ਹੋਈ ਹੋਈ ਹੈ, ਆਪਾਂ ਅੱਜ ਟੀਮ ਲੈ ਕੇ ਆਏ ਹਾਂ, ਕੀ ਕੁਝ ਕੀਤਾ ਜੀ ਅੱਜ?
ਹਾਂਜੀ, ਇਹ ਅਸੀਂ ਇਹ ਆਰਜੀ ਇਨਕਰੋਚਮੈਂਟ ਹੈ ਜਿਹੜੀ, ਸਾਰੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਭਾਈ ਆਪਦੀ ਇਨਕਰੋਚਮੈਂਟ, ਕਿਉਂਕਿ ਇਹ ਪਬਲਿਕ ਲਈ ਕੀਤੀ ਜਾਂਦੀ ਹੈ, ਕਿਉਂਕਿ ਪਬਲਿਕ ਨੂੰ ਪਰੇਸ਼ਾਨੀ ਆਉਂਦੀ ਹੈ, ਆਉ ਬਾਜ਼ਾਰਾਂ 'ਚ ਆਉਂਦੇ ਨੇ ਲੋਕ, ਲੰਘਣ ਨੂੰ ਥਾਂ ਨਹੀਂ ਹੁੰਦਾ, ਵੱਧ ਟਾਈਮ ਉਹ ਵੇਸਟ ਹੁੰਦਾ, ਤਾਂ ਉਹ ਚੀਜ਼ਾਂ ਵਾਸਤੇ ਇਹ ਸਾਰਾ ਕਵਰ ਕੀਤਾ ਜਾਂਦਾ। ਕੱਲ੍ਹ ਪਹਿਲਾਂ ਇਹਦੀ ਅਨਾਉਂਸਮੈਂਟ ਕਰਾਈ ਗਈ ਸੀ, ਅੱਜ ਇਹ ਮਾਨਯੋਗ ਐਸ ਡੀ ਐਮ ਸਾਹਿਬ ਦੇ ਹੁਕਮਾਂ ਦੇ ਨਾਲ ਈਓ ਸਾਹਿਬ ਨੇ ਸਾਨੂੰ ਟੀਮ ਬਣਾ ਕੇ ਭੇਜਿਆ ਗਿਆ ਅਤੇ ਸਾਡੇ ਨਾਲ ਪੁਲਿਸ ਪ੍ਰਸ਼ਾਸਨ ਨੇ ਵੀ ਪੂਰਾ ਸਾਥ ਦਿੱਤਾ ਅਤੇ ਉਸ ਦੇ ਅਧੀਨ ਇਹ ਕਾਰਵਾਈ ਕੀਤੀ ਜਾ ਰਹੀ।
ਅੱਜ ਕਿਹੜਾ ਕਿਹੜੀਆਂ ਸ਼ਹਿਰ ਦਾ ਏਰੀਆ ਕੀਤਾ ਜੀ ਜਿਹੜਾ ਆਪਾਂ ਇਨਕਰੋਚਮੈਂਟ?
ਉਹ ਏਰੀਆ ਆਪਣੀ ਏਰੀਆ ਕਿਹੜਾ ਜਿਹੜਾ ਇਹ ਹੈਗਾ ਸਾਰਾ railway road, Ramlila ground ਅਤੇ ਉੱਧਰ ਗਾਂਹ ਪੀ ਐਨ ਵੀ ਰੋਡ ਅਤੇ ਉਹ ਜਿਹੜਾ ਚੌਂਕ ਮੰਡੀ ਵਾਲਾ ਜਿਹੜਾ ਹੈਗਾ ਅਤੇ ਆਹ ਚੁੰਗੀ ਵਾਲੀ।
ਰੇਲਵੇ ਰੋਡ ਜੀ, Ramlila ground ਜੀ, ਪੀ ਐਨ ਬੀ ਰੋਡ ਤੇ ਚੁੰਗੀ ਵਾਲੀ ਗਲੀ ਕਹਿੰਦੇ ਜੀ।
ਕੁਝ ਦੁਕਾਨਦਾਰ ਵੀ ਵਿਰੋਧ ਕਰ ਰਹੇ ਨੇ ਜੀ ਵੀ ਸਾਨੂੰ
ਹਾਂ, ਦੁਕਾਨਦਾਰਾਂ ਦੇ ਇੱਕ ਵੀਰ ਸੀਗਾ ਥੋੜ੍ਹਾ ਜਿਹਾ ਉਹ, ਜੋਸ਼ੀਲਾ ਸੀਗਾ, ਛੋਟੀ ਉਮਰ ਦਾ ਸੀ, ਉਹ ਕਹਿੰਦਾ ਮੇਰੇ ਨਾਲ ਗੱਲ ਸੁਣੋ। ਮੈਂ ਕਿਹਾ ਜੀ ਸੁਣ ਲੈਣਾ ਸਾਈਡ 'ਤੇ। ਤਾਂ ਉਸਨੇ ਜਾਣੀ ਕਿ ਆ ਕੇ ਸੱਤ ਅੱਠ ਜਾਣੇ ਬੋਲੇ ਵੀ ਜਦੋਂ ਰੌਲ ਗਦੌਲ ਹੋ ਗਈ ਤਾਂ ਮੈਥੋਂ ਵੀ ਬੋਲਿਆ ਗਿਆ ਵੀ ਮੈਂ ਕਿਹਾ ਵੀ ਇਹ ਬਕਵਾਸ ਨਾ ਕਰੋ, ਠੀਕ ਹੈ, ਕਿਉਂਕਿ ਇਕੱਲੇ ਇਕੱਲੇ ਦੀ ਗੱਲ ਦਾ ਜਵਾਬ ਦਿੱਤਾ ਜਾ ਸਕਦਾ ਬੜੇ ਪ੍ਰੇਮ ਨਾਲ।
ਅਰੇ
ਪਰ ਉਸ ਤੋਂ ਬਾਅਦ ਉਸੇ ਸ਼ਖਸ ਦਾ ਉਹਨੂੰ ਸੈਟਿਸਫਾਈ ਵੀ ਕਰਾਇਆ ਗਿਆ, ਉਹਨੂੰ ਦੱਸਿਆ ਵੀ ਗਿਆ ਵੀ ਆਹ ਮੁਹਿੰਮ ਹੈ, ਇਹ 'ਚ ਮੇਰਾ ਡਿਊਟੀ ਹੈ, ਮੈਂ ਡਿਊਟੀ ਨਿਭਾ ਰਿਹਾ।
ਇਹ ਆਰਜੀ ਨਜਾਇਜ਼ ਕਬਜ਼ਿਆਂ ਦਾ ਜੀ ਇਹ ਜਾਰੀ ਰਹੂਗਾ ਆਪਣਾ ਸਿਸਟਮ ਅੱਗੇ?
ਬਿਲਕੁਲ ਜੀ, ਇਹ ਸਾਡੇ ਮਾਨਯੋਗ ਈਓ ਸਾਹਿਬ ਅਤੇ ਐਸ ਡੀ ਐਮ ਸਾਹਿਬ ਦੀ ਰਹਿਨੁਮਾਈ ਨਾਲ ਇਹ ਪੂਰਾ ਜਾਰੀ ਰਹੂਗਾ। ਇਹਨੂੰ ਟਾਈਮ ਟਾਈਮ 'ਤੇ ਇਸ ਨੂੰ ਕਵਰ ਅਪ ਕਰਦੇ ਰਵਾਂਗੇ ਅਤੇ ਹੱਥ ਬੰਨ੍ਹ ਕੇ ਬੇਨਤੀ ਹੈ ਲੋਕਾਂ ਨੂੰ, ਪਬਲਿਕ ਨੂੰ ਕਿ ਸ਼ਹਿਰ ਵਾਸੀ ਸਾਰੇ ਸਾਥ ਦੇਣ, ਕਿਉਂਕਿ ਬੁਢਲਾਡੇ ਦੀਆਂ ਸੜਕਾਂ ਬਹੁਤ ਸੋਹਣੀਆਂ ਸੜਕਾਂ, ਵਧੀਆ ਚੌੜੇ ਬਾਜ਼ਾਰ ਅਤੇ ਬਹੁਤ ਸੋਹਣਾ ਲੋਕੇਸ਼ਨਾਂ ਹੈਗੀਆਂ। ਜੇ ਥੋੜ੍ਹੇ ਜਿਹੇ ਸਾਥ ਦੇ ਕੇ ਇਹ ਆਪਦੀ ਅਵੇਅਰਨੈਸ ਨਾਲ ਇਸ 'ਤੇ ਕਵਰ ਕੀਤਾ ਜਾ ਸਕਦਾ, ਇਹ ਕਿਤੇ ਵੀ ਸਾਨੂੰ ਲੋੜ ਨਾ ਪਵੇ ਅਤੇ ਜੋ ਲੋਕਾਂ ਦੇ ਭਲਾਈ ਦੇ ਕੰਮ ਹੋਰ ਕਰ ਸਕੀਏ, ਸਾਡੇ ਇਹਨਾਂ ਚੀਜ਼ਾਂ ਦੇ ਟਾਈਮ ਵੇਸਟ ਨਾ ਹੋਵੇ।